ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ knniting In Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਮੈਂ ਸਕੀਵੀਆਂ ਦੇ ਪ੍ਰਾਈਜ਼ ਬਾਰੇ ਜਾਣਕਾਰੀ ਦੇਵਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਹੋਰ ਨਵੇਂ ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਇਹ ਜਿਹੜੀ ਸਕਰੀਨ ਦੇ ਉੱਪਰ ਤੁਸੀਂ ਸਕੀਵੀ ਦੇਖ ਰਹੇ ਹੋ, ਇਹ 42 ਜੋਟੇ ਬਾਰਡਰ ਦੇ ਤੇ ਉੱਪਰੋਂ 45 ਜੋਟਿਆਂ ਤੇ ਇਹ ਸਕੀਵੀ ਬਣਾ ਕੇ ਤਿਆਰ ਕੀਤੀ ਹੋਈ ਹੈ। 11 ਇੰਚ ਦੇ ਮੋਢੇ ਦੀ ਕਾਟ ਪਾਈ ਹੋਈ ਹੈ ਤੇ 500 ਗ੍ਰਾਮ ਉੱਨ ਦੇ ਨਾਲ ਬਣਾ ਕੇ ਇਹ ਤਿਆਰ ਕੀਤੀ ਹੋਈ ਹੈ। ਬਾਹਾਂ ਵਾਲੀ ਸਕੀਵੀ ਤੇ 500 ਗ੍ਰਾਮ ਉੱਨ ਲੱਗ ਜਾਂਦੀ ਹੈ ਤੇ ਵਰਤਮਾਨ ਉੱਨ ਦਾ ਇਹਦੇ ਵਿੱਚ ਇਸਤੇਮਾਲ ਕੀਤਾ ਹੋਇਆ ਹੈ। ਇਸ ਦੀ ਕੀਮਤ 1000 ਰੁਪਏ ਰੱਖੀ ਹੋਈ ਹੈ। ਸ਼ਿਪਿੰਗ ਦਾ ਕੋਈ ਵੀ ਚਾਰਜ ਨਹੀਂ ਲੱਗੂਗਾ। 1000 ਰੁਪਏ 'ਚ ਇਹ ਤੁਹਾਡੇ ਘਰ ਤੱਕ ਪਹੁੰਚ ਜਾਂਦੀ ਹੈ। ਹਾਂਜੀ, ਜਿਹੜੀ ਤੁਸੀਂ ਇਹ ਸਵੈਟਰ ਸਕੀਵੀ ਦੇਖ ਰਹੇ ਹੋ ਸਕਰੀਨ ਦੇ ਉੱਪਰ, ਇਹ 42 ਜੋਟੇ ਬਾਰਡਰ ਦੇ ਤੇ ਉੱਪਰੋਂ 45 ਜੋਟਿਆਂ ਦੇ ਵਿੱਚ ਬਣਾ ਕੇ ਤਿਆਰ ਕੀਤੀ ਹੋਈ ਹੈ। 11 ਇੰਚ ਤੇ ਮੋਢੇ ਦੀ ਕਾਟ ਪਾਈ ਹੋਈ ਹੈ ਤੇ 200 ਗ੍ਰਾਮ ਉੱਨ ਦਾ ਇਹਦੇ ਵਿੱਚ ਇਸਤੇਮਾਲ ਕੀਤਾ ਹੋਇਆ। 200 ਗ੍ਰਾਮ ਦੇ ਉੱਨ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। 350 ਰੁਪਏ ਇਸ ਦੀ ਕੀਮਤ ਰੱਖੀ ਹੋਈ ਹੈ। ਸ਼ਿਪਿੰਗ ਦਾ ਕੋਈ ਵੀ ਚਾਰਜ ਨਹੀਂ ਲੱਗੂਗਾ ਇਹਦੇ ਵਿੱਚ। 350 ਰੁਪਏ ਦੇ ਵਿੱਚ ਇਹ ਤੁਹਾਡੇ ਘਰ ਤੱਕ ਪਹੁੰਚ ਜਾਂਦੀ ਹੈ। ਜ਼ਿਆਦਾਤਰ ਇਹ 16 ਸਾਲ ਦੀਆਂ ਲੜਕੀਆਂ ਲਈ ਬਣਾ ਕੇ ਭੇਜੀ ਜਾਂਦੀ ਹੈ, 16 ਤੋਂ 20 ਸਾਲ ਦੀਆਂ ਲੜਕੀਆਂ ਲਈ। 42 ਜੋਟੇ ਬਾਰਡਰ ਦੇ ਤੇ ਉੱਪਰੋਂ 45 ਜੋਟਿਆਂ ਤੇ ਇਹ ਬਣਾ ਕੇ ਤਿਆਰ ਹੁੰਦੀ ਹੈ। ਜੇਕਰ ਤੁਸੀਂ ਘਰ ਬੈਠੇ ਇਹ ਆਰਡਰ ਤੇ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ ਕਿਹੜੀ ਉੱਨ ਦਾ ਤੁਸੀਂ ਇਸਤੇਮਾਲ ਕਰਨਾ ਚਾਹੁੰਦੇ ਹੋ ਤੇ ਕਿਹੜਾ ਰੰਗ ਲਗਾਉਣਾ ਚਾਹੁੰਦੇ ਹੋ ਤੇ ਕਿਹੜਾ ਡਿਜ਼ਾਈਨ ਪਾਉਣਾ ਚਾਹੁੰਦੇ ਹੋ, ਉਸ ਦੇ ਬਾਰੇ ਵੀ ਤੁਸੀਂ ਦੱਸ ਸਕਦੇ ਹੋ। ਤੇ ਇਹ ਜਿਹੜੀ ਸਵੈਟਰ ਸਕੀਵੀ ਇਹ 42 ਜੋਟੇ ਬਾਰਡਰ ਦੇ ਜਿਹਦੇ ਉੱਪਰ ਪੈਂਦੇ ਨੇ, ਉਹ 200 ਗ੍ਰਾਮ ਉੱਨ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਇਸ ਦੀ ਕੁੱਲ ਲੈਂਥ 19 ਇੰਚ ਰੱਖੀ ਹੋਈ ਹੈ। ਜੇਕਰ ਤੁਸੀਂ ਸਕੀਵੀ ਬਣਵਾਉਣਾ ਚਾਹੁੰਦੇ ਹੋ, ਘਰ ਬੈਠੇ ਮੰਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਇਸ ਸਕੀਵੀ ਦੀ ਕੀਮਤ 350 ਰੁਪਏ ਰੱਖੀ ਹੋਈ ਹੈ। ਇਹ ਘਰ ਤੱਕ ਤੁਹਾਡੇ ਪਹੁੰਚ ਜਾਂਦੀ 350 ਰੁਪਏ ਦੇ ਵਿੱਚ। ਹਾਂਜੀ, ਇਹ ਜਿਹੜੀ ਸਕੀਵੀ ਤੁਸੀਂ ਦੇਖ ਰਹੇ ਹੋ, 50 ਜੋਟੇ ਬਾਰਡਰ ਦੇ ਤੇ ਉੱਪਰੋਂ 55 ਜੋਟਿਆਂ ਤੇ ਇਹ ਸਕੀਵੀ ਬਣੀ ਹੋਈ ਹੈ ਤੇ 14 ਇੰਚ ਤੇ ਮੋਢਿਆਂ ਦੀ ਕਾਟ ਪਾਈ ਹੋਈ ਹੈ। ਇਸ ਦੀ ਕੁੱਲ ਲੈਂਥ 22 ਇੰਚ ਰੱਖੀ ਹੋਈ ਹੈ। ਇਹ ਜ਼ਿਆਦਾਤਰ ਲੇਡੀਜ਼ ਲਈ ਬਣਾ ਕੇ ਤਿਆਰ ਕੀਤੀ ਹੋਈ ਹੈ ਤੇ ਇਸ ਦੀ ਕੀਮਤ 400 ਰੁਪਏ ਰੱਖੀ ਹੋਈ ਹੈ। 300 ਗ੍ਰਾਮ ਉੱਨ ਇਹਦੇ ਵਿੱਚ ਲੱਗੀ ਹੋਈ ਹੈ ਤੇ 450 ਰੁਪਏ ਇਸ ਦੀ ਕੀਮਤ ਰੱਖੀ ਹੋਈ ਹੈ। ਹਾਂਜੀ, ਇਹ ਜਿਹੜੀ ਸਕੀਵੀ ਤੁਸੀਂ ਦੇਖ ਰਹੇ ਹੋ, 42 ਇੰਚ 42 ਜੋਟੇ ਬਾਰਡਰ ਦੇ ਤੇ ਉੱਪਰੋਂ 45 ਜੋਟਿਆਂ ਤੇ ਇਹ ਬਣੀ ਹੋਈ ਹੈ। 11 ਇੰਚ ਤੇ ਮੋਢੇ ਦੀ ਕਾਟ ਪਾਈ ਹੋਈ ਹੈ। ਬਾਹਾਂ ਵਾਲੀ ਸਕੀਵੀ ਇਹ ਬਣਾ ਕੇ ਤਿਆਰ ਕੀਤੀ ਹੋਈ ਹੈ। 500 ਗ੍ਰਾਮ ਉੱਨ ਇਹਦੇ ਉੱਪਰ ਲੱਗੀ ਹੋਈ ਹੈ ਤੇ ਪੰਜ ਗੋਲੇ ਉੱਨ ਦੇ ਇਹਦੇ ਵਿੱਚ ਲੱਗੇ ਹੋਏ ਨੇ।
ਇਸ ਦੀ ਕੀਮਤ 800 ਰੁਪਏ ਰੱਖੀ ਹੋਈ ਹੈ। ਇਹ ਸਿੰਪਲ ਉੱਨ ਦੇ ਨਾਲ ਬਣਾ ਕੇ ਤਿਆਰ ਕੀਤੀ ਹੋਈ ਹੈ। 800 ਇਸ ਦਾ ਚਾਰਜ ਹੈ। ਤੁਹਾਡੇ ਘਰ ਤੱਕ ਇਹ 800 ਰੁਪਏ 'ਚ ਪਹੁੰਚ ਜਾਂਦੀ ਹੈ। ਜੇਕਰ ਤੁਸੀਂ ਆਰਡਰ 'ਤੇ ਇਹ ਸਕੀਵੀਆਂ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ ਕਿਸ ਰੰਗ ਦੀ ਸਕੀਵੀ ਤੁਸੀਂ ਬਣਵਾਉਣਾ ਚਾਹੁੰਦੇ ਹੋ ਤੇ ਕਿੰਨੇ ਜੋਟੇ ਪਾਉਣਾ ਚਾਹੁੰਦੇ ਹੋ, ਇਸ ਦੇ ਬਾਰੇ ਵੀ ਪੂਰੀ ਜਾਣਕਾਰੀ ਤੁਸੀਂ ਕਮੈਂਟ ਕਰਕੇ ਦੇ ਸਕਦੇ ਹੋ। ਹਾਂਜੀ, ਇਹ ਵਾਈਟ ਰੰਗ ਦੀ ਸਕੀਵੀ ਬਣਾ ਕੇ ਤਿਆਰ ਕੀਤੀ ਹੋਈ ਹੈ। 42 ਜੋਟੇ ਬਾਰਡਰ ਦੇ ਤੇ ਉੱਪਰੋਂ 45 ਜੋਟਿਆਂ ਤੇ ਇਹ ਬਣੀ ਹੋਈ ਹੈ। ਜ਼ਿਆਦਾਤਰ ਸਕੀਵੀਆਂ ਅਸੀਂ 42 ਜੋਟੇ ਬਾਰਡਰ ਤੇ ਰੱਖੇ ਹੋਏ ਨੇ, ਕਿਉਂਕਿ ਜ਼ਿਆਦਾਤਰ ਕੁੜੀਆਂ ਨੂੰ ਹੀ ਇਹ ਸਕੀਵੀਆਂ ਪਸੰਦ ਹੁੰਦੀਆਂ ਨੇ ਤੇ ਉਹਦੇ ਵਿੱਚ ਆਪਾਂ 42 ਜੋਟੇ ਬਾਰਡਰ ਦੇ ਰੱਖਦੇ ਹਾਂ। ਇਸ ਸਕੀਵੀ ਦੀ ਕੀਮਤ ਵੀ 800 ਰੁਪਏ। ਇਹ ਤੁਹਾਡੇ ਘਰ ਤੱਕ 800 ਰੁਪਏ 'ਚ ਪਹੁੰਚ ਜਾਂਦੀ ਹੈ। ਸ਼ਿਪਿੰਗ ਦਾ ਇਹਦੇ ਵਿੱਚ ਕੋਈ ਵੀ ਚਾਰਜ ਨਹੀਂ ਲੱਗੂਗਾ। 800 ਰੁਪਏ 'ਚ ਇਹ ਤੁਹਾਡੇ ਘਰ ਤੱਕ ਪਹੁੰਚ ਜੂਗੀ। ਆਹ ਦੇਖੋ ਜੀ, ਇਹ ਗ੍ਰੇ ਰੰਗ ਦੀ ਸਕੀਵੀ ਜਿਹੜੀ ਆਪਾਂ ਬਣਾਈ ਹੋਈ ਸੀ, ਇਹ ਵੀ ਸਾਡੀ 800 ਰੁਪਏ 'ਚ ਵਿਕ ਚੁੱਕੀ ਹੈ। ਸਾਡੀਆਂ ਇਹ ਵਾਲੀਆਂ ਸਾਰੀਆਂ ਸਕੀਵੀਆਂ ਵਿਕ ਚੁੱਕੀਆਂ ਨੇ। ਜੇਕਰ ਤੁਸੀਂ ਇਸ ਤਰ੍ਹਾਂ ਦੀਆਂ ਸਕੀਵੀਆਂ ਬਣਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਇਹ ਸਾਰੀਆਂ ਸਕੀਵੀਆਂ ਅਸੀਂ ਆਰਡਰ 'ਤੇ ਤਿਆਰ ਕੀਤੀਆਂ ਸਨ ਤੇ ਇਹ ਸਾਡੀਆਂ ਸਾਰੀਆਂ ਸਕੀਵੀਆਂ ਵਿਕ ਚੁੱਕੀਆਂ ਨੇ। ਜੇਕਰ ਤੁਸੀਂ ਵੀ ਘਰ ਬੈਠੇ ਇਸ ਤਰ੍ਹਾਂ ਦੀਆਂ ਸਕੀਵੀਆਂ ਬਣਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ ਕਿਹੜੀ ਉੱਨ ਦਾ ਤੁਸੀਂ ਇਸਤੇਮਾਲ ਕਰਨਾ ਚਾਹੁੰਦੇ ਹੋ, ਕਿੰਨੇ ਜੋਟੇ ਪਾਉਣੇ ਨੇ, ਇਸ ਦੇ ਬਾਰੇ ਵੀ ਤੁਸੀਂ ਦੱਸ ਸਕਦੇ ਹੋ। ਆਪਣੀ ਕਮਰ ਨਾਪ ਕੇ ਤੁਸੀਂ ਉਸ ਹਿਸਾਬ ਨਾਲ ਤੁਸੀਂ ਦੱਸ ਸਕਦੇ ਹੋ ਕਿੰਨੇ ਜੋਟੇ ਪੈਣਗੇ ਤੇ ਆਪਣਾ ਵਜ਼ਨ, ਆਪਣਾ ਕਮਰ ਦਾ ਨਾਪ ਦੇ ਸਕਦੇ ਹੋ। ਤੇ ਇਹ ਜਿਹੜੀ ਸਕੀਵੀ ਤੁਸੀਂ ਦੇਖ ਰਹੇ ਹੋ, ਜਿਹੜੀ ਵਰਤਮਾਨ ਉੱਨ ਦਾ ਜਿਹਦੇ ਵਿੱਚ ਇਸਤੇਮਾਲ ਹੋਇਆ, ਉਹ ਸਕੀਵੀ ਥੋੜ੍ਹੀ ਮਹਿੰਗੀ ਬਣਦੀ ਹੈ। ਇਸ ਦਾ ਚਾਰਜ 1000 ਰੁਪਏ ਰੱਖਿਆ ਹੋਇਆ। ਇਹ 1000 ਰੁਪਏ 'ਚ ਤੁਹਾਡੇ ਘਰ ਤੱਕ ਪਹੁੰਚ ਜਾਂਦੀ ਹੈ। ਜੇਕਰ ਤੁਸੀਂ ਇਸ ਤਰ੍ਹਾਂ ਦੀਆਂ ਸਕੀਵੀਆਂ ਘਰ ਬੈਠੇ ਮੰਗਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਦੱਸ ਸਕਦੇ ਹੋ। ਸਕੀਵੀਆਂ ਦੇ ਪ੍ਰਾਈਜ਼ ਬਾਰੇ ਤੁਹਾਨੂੰ ਜਾਣਕਾਰੀ ਮਿਲ ਚੁੱਕੀ ਹੈ। ਜਿਹੜੀਆਂ ਵੀ ਭੈਣਾਂ ਨੇ ਘਰ ਬੈਠੀਆਂ ਨੇ ਸਕੀਵੀਆਂ ਮੰਗਵਾਉਣੀਆਂ ਨੇ, ਸੂਟਾਂ ਨਾਲ ਦੀਆਂ ਬਣਾ ਕੇ ਤਿਆਰ ਕਰਵਾਉਣੀਆਂ ਨੇ, ਤਾਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਇਹ ਸਾਰੀਆਂ ਸਕੀਵੀਆਂ ਬਹੁਤ ਹੀ ਘੱਟ ਰੇਟ 'ਤੇ ਬਣਾ ਕੇ ਤਿਆਰ ਕੀਤੀਆਂ ਹੋਈਆਂ ਨੇ। ਇਹਦਾ ਸ਼ਿਪਿੰਗ ਦਾ ਕੋਈ ਵੀ ਚਾਰਜ ਨਹੀਂ ਲੱਗੂਗਾ। ਘਰ ਤੱਕ ਤੁਹਾਡੇ ਇਹ ਸਕੀਵੀਆਂ ਜਿਹੜੀਆਂ ਨੇ ਇਸੇ ਰੇਟ 'ਤੇ ਹੀ ਪਹੁੰਚਣਗੀਆਂ। ਜੇਕਰ ਤੁਸੀਂ ਇਹ ਘਰ ਬੈਠੇ ਮੰਗਵਾਉਣਾ ਚਾਹੁੰਦੇ ਹੋ, ਬਣਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।